ਆਹ ਸਾਹਮਣੇ ਕੋਈ ਲੱਭਣ ਨਹੀਂ ਡਿਆ, ਪਤਾ ਨਹੀਂ ਘਰ ਹੋਣ ਵੀ ਤਾਂ ਵਾ। ਭੈਣ ਜੀ, ਪਤਾ ਨਹੀਂ ਕਿੱਥੇ ਆ।
ਰਮਨ ਭੈਣ ਜੀ ਆਏ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਜੀ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਆਜੋ, ਹੁਣ ਮੈਂ ਤੁਹਾਨੂੰ ਬਿਠਾਲਾਂ ਵੀ ਕਿੱਥੇ?
ਕੋਈ ਗੱਲ ਨਹੀਂ।
ਮੇਰੀ ਭਰਜਾਈ ਨੇ
ਕੋਈ ਨਹੀਂ, ਮੈਂ ਇਦਾਂ ਹੀ ਬਹਿ ਜਾਣਾ ਵਾ, ਆਜੋ ਤੁਸੀਂ।
ਆਜੋ, ਬਹਿ ਜਾਓ।
ਆਜੋ।
ਪਾਣੀ ਲਿਆਵਾਂ?
ਨਹੀਂ ਨਹੀਂ, ਠੰਡ ਵਾ ਹੁਣ ਤੇ ਪਾਣੀ ਦੀ ਲੋੜ ਹੀ ਨਹੀਂਗੀ। ਹੋਰ ਸੁਣਾਓ, ਗੁੜੀਆ ਗਈ ਸਕੂਲ?
ਗਈ ਆ ਵਿਚਾਰੀ ਸਕੂਲ।
ਅੱਛਾ ਅੱਛਾ।
ਹਾਂ।
ਤੇ ਮੈਨੂੰ ਭਾਬੀ ਨੇ ਦੱਸਿਆ ਸੀਗਾ, ਕਹਿਣ ਡਏ ਸੀ ਵੀ ਉਹਨਾਂ ਦੇ ਘਰ ਨਾ ਜਾਵੀਂ, ਉਹ ਹਵੇਲੀ ਰਹਿੰਦੇ ਆ ਤੇ ਹਵੇਲੀ ਜਾਵੀਂ ਹੁਣ।
ਕੀ ਦੱਸੀਏ ਤੁਹਾਨੂੰ?
ਹਾਂ।
ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ।
ਆਹੋ, ਦੱਸਿਆ ਸੀ ਮੈਨੂੰ ਵੀ ਇਦਾਂ ਭਰਜਾਈ ਜਿਹੜੀ ਆ ਨਾ, ਜ਼ਿਆਦਾ ਹੀ ਜ਼ਬਰਦਸਤ ਵਾ ਤੇ ਨਹੀਂ ਹੀ ਬਣਦੀ ਇਹਨਾਂ ਨਾਲ, ਤੇ ਫਿਰ ਹਵੇਲੀ ਕੱਢਤਾ।
ਜੀਣ ਹੀ ਨਹੀਂ ਦਿੰਦੀ। ਉਹਨੇ ਤੇ ਇੰਨਾ ਮਾੜਾ ਸਾਡਾ ਹਾਲ ਕੀਤਾ ਸੀ ਨਾ ਵੀ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਿਆ, ਤੇ ਆਪਾਂ ਮਾਵਾਂ ਧੀਆਂ ਆਣ ਕੇ ਇੱਥੇ ਬਹਿ ਗਈਆਂ। ਜਾਣਾ ਵੀ ਕਿੱਥੇ ਆ, ਟਾਈਮ ਤੇ ਕੱਢਣਾ ਹੀ ਆ ਨਾ।
ਹੈ ਤੇ ਇਦਾਂ ਹੀ ਆ, ਪਰ ਇੱਕ ਗੱਲ ਮੈਂ ਸੋਚਦੀ ਆ ਵੀ ਜੇ ਮਾਂ ਪਿਓ ਸਿਰ ਤੇ ਹੋਣ ਨਾ, ਫੇਰ ਭਰਜਾਈਆਂ ਦੀ ਹਿੰਮਤ ਨਹੀਂ ਪੈਂਦੀ ਇਦਾਂ ਕਰਨ ਦੀ। ਤੇ ਗਾੜੀ ਜੇ ਭਰਾ ਵੀ ਚੰਗੇ ਹੋਣ, ਭਰਾਵਾਂ ਦਾ ਵੀ ਦਬਕਾ ਹੋਵੇ ਵੀ ਮੇਰੀ ਭੈਣ ਵਾ, ਜੇ ਉਹ ਦੁਖੀ ਆ, ਉੱਤੇ ਦਿਨ ਇਦਾਂ ਦੇ ਆਏ ਆ, ਤੇ ਤੂੰ ਕਿਉਂ ਇਦਾਂ ਕਰਨ ਡਈ ਆ? ਉਹ ਵੀ ਨੀ ਕੁਝ ਬੋਲਿਆ।
ਮੇਰੇ ਸਾਹਮਣੇ ਮੇਰਾ ਭਰਾ ਬਣ ਜਾਂਦਾ ਵਾ ਤੇ ਉਹਦੇ ਸਾਹਮਣੇ ਉਹਦਾ ਬਣ ਜਾਂਦਾ ਵਾ। ਉਹ ਤੂੰ ਗੱਲ ਜਾਣ ਹੀ ਦੋ, ਇਹ ਘਰ ਘਰ ਦੀ ਕਹਾਣੀ ਆ, ਇਹ ਕੋਈ ਨਹੀਂ ਬਣਦਾ ਹੁੰਦਾ ਆਪਣਾ। ਇਹ ਜਦੋਂ ਬੰਦੇ ਤੇ ਵਕਤ ਪੈਂਦਾ ਵਾ ਨਾ, ਫਿਰ ਬੰਦੇ ਨੂੰ ਪਤਾ ਹੁੰਦਾ ਵੀ ਕੀ ਬੀਤਦੀ ਆ।
ਚੱਲ ਕੋਈ ਗੱਲ ਨਹੀਂ, ਉਹ ਜਿੰਨੇ ਵਕਤ ਪਾਇਆ ਵਾ ਨਾ, ਉਹਨੇ ਹੀ ਕੱਟਣਾ ਹੁੰਦਾ ਵਾ। ਪਤਾ ਕੀ, ਸਾਰਾ ਟਾਈਮ ਲੰਘ ਜਾਂਦਾ ਵਾ, ਆ ਜਿਹੜੀਆਂ ਗੱਲਾਂ ਹੁੰਦੀਆਂ ਇਹੋ ਯਾਦ ਰਹਿ ਜਾਂਦੀਆਂ ਵਾ।
ਵਾਕਿਆ ਸਹੀ ਗੱਲ ਜੇ। ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ। ਮੈਂ ਜਿਹੜੇ ਕੰਮ ਆਈ ਆ, ਮੈਂ ਕਿਹਾ ਫੋਨ ਤੇ ਉਹੋ ਜਿਹੀ ਗੱਲ ਨਹੀਂ ਗੀ ਹੁੰਦੀ। ਤੇ ਮੈਨੂੰ ਭਾਬੀ ਨੇ ਤੁਹਾਡੇ ਬਾਰੇ ਦੱਸਿਆ ਸੀਗਾ ਤੇ ਮੈਂ ਤਾਂ ਤਾਂ ਆਈ ਆ। ਤੁਹਾਡੇ ਨਾਲ ਫੋਨ ਤੇ ਵੀ ਗੱਲ ਕੀਤੀ ਸੀਗੀ।
ਕੀਤੀ ਸੀ ਤੁਸੀਂ ਗੱਲ, ਪਰ ਮੇਰੇ ਮੰਨਣ ਜੇ ਚ ਗੱਲ ਨਹੀਂ ਆਉਂਦੀ। ਐਵੇਂ ਨਾ ਜਿੱਦਾਂ ਨਾ ਜ਼ਿੰਦਗੀ ਤੋਂ ਯਕੀਨ ਹੀ ਉੱਠ ਗਿਆ ਵਾ ਹੁਣ।
ਪਤਾ ਕੀ ਗੱਲ ਵਾ, ਜਿਹੜੀ ਜ਼ਿੰਦਗੀ ਆ ਨਾ ਬੜੀ ਲੰਮੀ ਆ ਤੇ ਕੱਲਿਆਂ ਕੱਟੀ ਨਹੀਂ ਜਾਂਦੀ। ਕਿ ਜਾਂ ਬੰਦਾ ਹੋਵੇ, ਜਿੱਥੋਂ ਮਰਜ਼ੀ ਪੈਸਾ ਧੇਲਾ ਲਿਆਵੇ, ਬਾਹਰੋਂ ਲਿਆਵੇ, ਕਿਸੇ ਕੋਲ ਮੰਗ ਕੇ ਲਿਆਵੇ, ਕੋਈ ਫਿਕਰ ਨਹੀਂ ਹੁੰਦਾ। ਹੁਣ ਏਦਾਂ ਮਾਵਾਂ ਧੀਆਂ ਹਵੇਲੀ 'ਚ ਆਣ ਕੇ ਤੇ ਤੁਸੀਂ ਬਹਿ ਗਈਆਂ ਜੇ, ਪਰ ਇਹ ਆ ਵੀ ਖਰਚਾ ਪਾਣੀ ਕਿੱਥੋਂ ਚੱਲਣਾ ਵਾ, ਉਹ ਤਾਂ ਔਖਾ ਹੀ ਹੋ ਜਾਣਾ ਨਾ।
ਉਹੋ ਤੇ ਮੈਂ ਸੋਚਣ ਡਈ ਸੀ ਵੀ ਕੀ ਕਰੂੰਗੀ ਹੁਣ ਮੈਂ, ਕਿਸੇ ਦੇ ਘਰ ਦਾ ਕੰਮ ਕਰੂੰਗੀ, ਮੈਂ ਕਿੱਦਾਂ ਆਪਣੀ ਧੀ ਦੀਆਂ ਫੀਸਾਂ ਤਾਰੂੰਗੀ?
ਪਤਾ ਕੀ ਗੱਲ ਆ, ਚੰਗੇ ਭਲੇ ਹੋ ਕੇ ਕਿਸੇ ਦੇ ਘਰ ਕੰਮ ਕਿਉਂ ਕਰਨਾ? ਮੈਂ ਤੁਹਾਨੂੰ ਤਾਂ ਹੀ ਸਮਝਾਉਣ ਆਈ ਆ ਵੀ ਏਦਾਂ ਵਾ, ਘਰ ਬਾਰ ਬਹੁਤ ਵਧੀਆ ਉਹਨਾਂ ਦਾ ਬਣਿਆ ਵਾ, ਸਭ ਕੁਝ ਵਾ ਉੱਥੇ, ਪੈਲੀ ਬੰਨਾ ਵੀ ਆ।
ਠੀਕ ਜੇ, ਕੀ ਲੱਗਦੇ ਆ ਤੁਹਾਡੇ?
ਕੋਈ ਓਪਰੀ ਗੱਲ ਨਹੀਂ ਗੀ, ਮੇਰਾ ਦੇਰ ਹੀ ਆ, ਤੁਹਾਨੂੰ ਪਤਾ ਹੀ ਆ, ਜਿੰਨੀ ਜ਼ਮੀਨ ਜਾਇਦਾਦ ਸਾਨੂੰ ਆਈ ਆ, ਉਨੀ ਉਹਨੂੰ ਵੀ ਆਈ ਆ। ਡੱਬੀ ਵਰਗਾ ਘਰ ਬਣਾਇਆ ਵਾ। ਬਾਕੀ ਬੱਚੇ ਵੀ ਉਹਦੇ ਸਿਆਣੇ ਆ, ਇਹੋ ਜਿਹੀ ਗੱਲ ਨਹੀਂ ਵੀ ਲਸ਼ੂ ਲਸ਼ੂ ਕਰਨ ਵਾਲੇ ਆ ਵੀ ਦੌੜੇ ਫਿਰਨ, ਗੱਲ ਮੰਨਣਗੇ ਤੁਹਾਡੀ।
ਨਹੀਂ ਤੇ ਜੇ ਕੱਲ ਨੂੰ ਬੱਚਿਆਂ ਨੇ ਮੈਨੂੰ ਨਾ ਆਪਣੀ ਮਾਂ ਸਮਝਿਆ ਤੇ ਫਿਰ ਮੈਂ ਕੀ ਕਰੂੰਗੀ?
ਲੈ ਦੱਸ, ਬੱਚਿਆਂ ਨੇ ਕਿਉਂ ਨਾ ਸਮਝਿਆ? ਉਹ ਤੇ ਮੈਂ ਗੱਲ ਕਰਨੀ ਆ ਨਾ ਉਹਨਾਂ ਨਾਲ ਵੀ ਹੁਣ ਇਹ ਤੁਹਾਡੀ ਮਾਂ ਵਾ, ਜਦੋਂ ਰੋਟੀ ਪਾਣੀ ਇਹਨੇ ਪਕਾ ਕੇ ਦੇਣਾ ਤੇ ਇਹੋ ਹੀ ਮਾਂ ਵਾ ਨਾ।
ਚਲੋ ਕੋਈ ਨਹੀਂ, ਹਾਲਾਤ ਜਿਹੜੇ ਬੰਦੇ ਨੂੰ ਬੜਾ ਕੁਛ ਸਿਖਾਲ ਦਿੰਦੇ ਆ। ਤੇ ਮੇਰੀ ਗੱਲ ਮੰਨਣ ਚ ਆਉਂਦੀ ਆ ਤੁਹਾਡੀ ਵੀ, ਵੀ ਤੁਸੀਂ ਜੋ ਕਹਿਣ ਡਏ ਜੇ, ਕਹਿਣ ਤੇ ਸਹੀ ਡਏ ਜੇ। ਇੱਥੇ ਗੁਜ਼ਾਰਾ ਕਿੱਥੇ ਹੋਣਾ ਗੋਹੇ ਦੇ ਵਿੱਚ?
ਉਹੀ ਤਾਂ ਗੱਲ ਵਾ। ਬਾਕੀ ਕੋਈ ਨਹੀਂ, ਸਾਡਾ ਘਰ ਲਾਗੇ ਹੀ ਆ। ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਗੱਲਬਾਤ ਹੋਵੇ, ਤੁਸੀਂ ਮੈਨੂੰ ਦੱਸੋ, ਮੈਨੂੰ ਆਵਾਜ਼ ਮਾਰੋ, ਉਹਦਾ ਮੈਂ ਵੀ ਫੇਰਾ ਮਾਰਿਆ ਕਰੂੰਗੀ। ਇਹੋ ਜਿਹੀ ਕੋਈ ਗੱਲ ਨਹੀਂ ਗੀ ਹੈਗੀ।
ਚਲੋ ਫਿਰ ਇੱਕ ਗੱਲ ਜੇ, ਮੈਂ ਤੁਹਾਡੇ ਸਿਰ ਤੇ ਹਾਂ ਕਰਦੀ ਆਂ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਯਕੀਨ ਰੱਖੋ, ਤੁਹਾਨੂੰ ਲੀੜਾ ਕੱਪੜਾ ਖਾਣ ਪੀਣ ਨੂੰ ਸਭ ਕੁਝ ਵਧੀਆ ਮਿਲੂਗਾ। ਚਾਰੋਂ ਜਾਣੇ ਆ ਤੇ ਰੋਟੀ ਪਕਾਉਂਦਿਆਂ ਭਾਰ ਵਾ, ਨਾਲੇ ਹੁਣ ਕਿਹੜਾ ਚੁੱਲ੍ਹੇ 'ਚ ਅੱਗਾਂ ਬਾਲਣੀਆਂ ਹੁੰਦੀਆਂ ਵਾ, ਗੈਸ ਤੇ ਤੇ ਸਾਰਾ ਕੰਮ ਕਰਨਾ ਹੁੰਦਾ ਵਾ। ਬੰਦਾ ਨਾ ਸਵਖਤੇ ਉੱਠੇ, ਘੰਟੇ ਦੇ ਵਿੱਚ ਕੰਮ ਕਰ ਲੈਂਦਾ ਵਾ।
ਕੰਮ ਦੀ ਨਹੀਂ ਮੈਨੂੰ ਪਰਵਾਹ, ਇੱਥੇ ਕਿਹੜੀ ਮੈਂ ਵਿਹਲੀ ਬਹਿ ਕੇ ਖਾਣ ਡਈ ਆਂ। ਕੰਮ ਵੀ ਕਰਦੀ ਸੀ ਸਾਰਾ ਤੇ ਛਿੱਤਰ ਵੀ ਖਾਂਦੀ ਸੀ ਭਰਜਾਈ ਦੇ। ਚੱਲ ਗੱਲਾਂ ਤੋਂ ਤਾਂ ਬਚੂੰਗੀ।
ਉਹੀ ਤਾਂ ਗੱਲ ਵਾ, ਆਪਣਾ ਘਰ ਤੇ ਹੋਊ ਤੁਹਾਡਾ।
ਉਹ ਤੇ ਗੱਲ ਆ, ਸਹੀ ਗੱਲ ਤੁਹਾਡੀ।
ਤੇ ਇੱਥੇ ਤੇ ਮੈਨੂੰ ਭਾਬੀ ਨੇ ਸਭ ਕੁਝ ਦੱਸਿਆ ਸੀ ਵੀ ਤੁਹਾਡੇ ਨਾਲ ਕੀ ਕੀ ਹੁੰਦਾ ਵਾ। ਸਾਰਾ ਦਿਨ ਕੰਮ ਕਰਵਾਉਂਦੇ ਰਹਿਣਾ ਤੇ ਜਦੋਂ ਰੋਟੀ ਪਾਣੀ ਖਾਣ ਦਾ ਵੇਲਾ ਆਉਣਾ, ਉਦੋਂ ਕਪੱਤ ਪਾ ਕੇ ਬਹਿ ਜਾਣਾ।
ਇਸੇ ਕਰਕੇ ਤੇ ਮੈਂ ਇੱਥੇ ਹਵੇਲੀ ਆ ਗਈ ਆਂ ਕੁੜੀ ਨੂੰ ਲੈ ਕੇ। ਰਾਤ ਔਂਤਰਾ ਮੱਛਰ ਇੰਨਾ ਹੁੰਦਾ, ਇੱਥੇ ਗੱਲ ਨਹੀਂ ਕਰਨ ਵਾਲੀ, ਇੱਥੇ ਤੇ ਲੰਮੇ ਵੀ ਨਹੀਂ ਪਿਆ ਜਾਂਦਾ।
ਹੈ ਤੇ ਏਦਾਂ ਹੀ ਆ, ਪਰ ਹੁਣ ਕੀ ਕਰਨਾ। ਤੇ ਕੋਈ ਗੱਲ ਨਹੀਂ, ਜੇ ਕੁੜੀ ਨੂੰ ਐਰਕਾ ਪੇਪਰ ਇੱਥੇ ਤੁਸੀਂ ਦਿਵਾਉਣੇ ਤੇ ਇੱਥੇ ਦਵਾ ਲਿਓ, ਜੇ ਨਾ ਹੋਊ ਤਾਂ ਉੱਥੇ ਕਿਤੇ ਲਾਗੇ ਪਾ ਦਿਓ। ਬੱਸਾਂ ਸੌ ਜਾਂਦੀਆਂ, ਸਾਡੇ ਗੇਟ ਦੇ ਗਾੜੀਆਂ ਦੀ ਬੱਸਾਂ ਲੰਘਦੀਆਂ ਸਕੂਲਾਂ ਵਾਲੀਆਂ।
ਚਲੋ ਕੋਈ ਨਹੀਂ ਫਿਰ, ਜਿੱਦਾਂ ਤੁਸੀਂ ਠੀਕ ਸਮਝੋ ਉਦਾਂ ਹੀ ਕਰ ਲਓ। ਤੇ ਬਸ ਮੈਨੂੰ ਤੁਹਾਡੇ ਤੇ ਯਕੀਨ ਆ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਜੇ ਤੁਹਾਨੂੰ ਮੇਰੇ ਤੇ ਯਕੀਨ ਵਾ ਨਾ, ਤੇ ਸਭ ਕੁਝ ਵਧੀਆ ਹੀ ਲੱਭੂਗਾ ਤੁਹਾਨੂੰ।
ਚਲੋ ਠੀਕ ਆ, ਕੋਈ ਨਹੀਂ ਫਿਰ ਬੈਠੋ, ਮੈਂ ਚਾਹ ਬਣਾਵਾਂ।
ਹੈ ਤੇ ਵਿਚਾਰੀ ਇਹ ਵੀ ਤੰਗ ਵਾ। ਦੱਸ, ਏਦਾਂ ਦੇ ਥਾਂ ਵਿੱਚ ਰਿਹਾ ਜਾਂਦਾ ਈ ਆ? ਉਦਾਂ ਦੀ ਭਰਜਾਈ ਵੇਖ ਕਿੱਡੀ ਕਮੀਣੀ ਆ, ਕਿੱਦਾਂ ਦੀ ਹੋਊਗੀ ਜਿਹਨੇ ਕੰਨੋਂ ਫੜ ਕੇ ਤੇ ਇੱਧਰ ਕੱਢਤਾ। ਉਹਨੂੰ ਵੀ ਕੋਈ ਨਾ ਕੋਈ ਤਾਂ ਸੋਚਣਾ ਚਾਹੀਦਾ। ਉਹਨੂੰ ਵੀ ਕੋਈ ਨਾ ਕੋਈ ਤਾਂ ਸੋਚਣਾ ਚਾਹੀਦਾ ਸੀ ਵੀ ਅੱਜ ਇੱਥੇ ਦਿਨ ਏਦਾਂ ਦੇ ਆਏ ਆ, ਜੇ ਰੱਬ ਮੇਰੇ ਤੇ ਲੈ ਆਊਗਾ ਤੇ ਫਿਰ ਮੇਰਾ ਸਹਾਰਾ ਕੌਣ ਬਣੂਗਾ? ਅੱਜ ਕੱਲ੍ਹ ਜਿਹੜੀ ਦੁਨੀਆ ਨਾ, ਇਹ ਵੀ ਮਤਲਬ ਦੀ ਆ। ਜੇ ਮਤਲਬ ਆ ਤੇ ਨਾਲ ਲੱਗ ਜਾਓ, ਤੇ ਨਹੀਂ ਤੇ ਤੂੰ ਕੌਣ ਤੇ ਮੈਂ ਕੌਣ। ਕੋਈ ਗੱਲ ਨਹੀਂ, ਹੈ ਤੇ ਵੇਖਣ ਨੂੰ ਮੈਨੂੰ ਚੰਗੀ ਲੱਗਦੀ ਆ, ਕਰਵਾ ਹੀ ਦਿੰਨੀ ਆ।
ਚੱਲ, ਕੁੜੀ ਆਉਣ ਵਾਲੀ ਆ, ਜਾ ਕੇ ਅੱਗੋਂ ਲੈ ਹੀ ਆਉਣੀ ਆ। ਉਦਾਂ ਇੱਕ ਗੱਲ ਵਾ, ਰਮਨ ਭੈਣ ਜੀ ਕਹਿਣ ਤੇ ਠੀਕ ਡਈ ਸੀਗੀ ਵੀ ਜੇ ਸਭ ਕੁਝ ਚੰਗਾ ਹੋਵੇ, ਚੱਲ ਸਾਡੀ ਵੀ ਕਿਤੇ ਮਹਾਰਾਜ ਸੁਣ ਲੇ, ਕਿਤੇ ਸਾਨੂੰ ਵੀ ਚੰਗਾ ਘਰ ਬਾਰ ਮਿਲ ਜੇ। ਨਹੀਂ ਤੇ ਔਂਤਰਾ ਇੱਥੇ ਕਿੱਦਾਂ ਆਪਾਂ ਜੂਨ ਹੰਢਾਉਣੀ ਆ? ਇੱਥੇ ਤੇ ਨਾ ਔਂਤਰਾ ਸਵਾਦ ਨਾਲ ਰੋਟੀ ਪਾਣੀ ਪੱਕਦਾ ਵਾ, ਨਾ ਹੋਰ। ਤੇ ਇੰਨੀਆਂ ਫੀਸਾਂ ਕਿਹਨੇ ਤਾਰਨੀਆਂ ਵਾ? ਹੁਣ ਤੇ ਭਰਾ ਕਹਿੰਦਾ ਵਾ ਮੈਂ ਫੀਸਾਂ ਦਿਆ ਕਰੂੰਗਾ, ਪਰ ਕੌਣ ਦਿੰਦਾ ਫੀਸਾਂ? ਜਿਹੜਾ ਭਰਾ ਆਪਣੇ ਘਰ ਨਹੀਂ ਰੱਖ ਸਕਿਆ, ਉਹਨੇ ਫੀਸਾਂ ਸਵਾਹ ਦੇਣੀਆਂ ਵਾ? ਕੋਈ ਨਹੀਂ, ਮੈਂ ਹਾਂ ਕਰਕੇ ਕੋਈ ਮਾੜੀ ਕੰਮ ਨਹੀਂ ਕੀਤਾ, ਚੰਗਾ ਹੀ ਕੀਤਾ ਵਾ। ਚਲੋ ਪਰਮਾਤਮਾ ਸਾਡਾ ਹੁਣ ਹੀ ਟਾਈਮ ਵਧੀਆ ਨਿਕਲ ਜੇ। ਚੱਲ ਮੇਰੀ ਧੀ ਦੀ ਜ਼ਿੰਦਗੀ ਸਵਰਗ ਬਣ ਜੇ ਕਿਤੇ। ਕੋਈ ਨਹੀਂ, ਮੈਂ ਨਹੀਂ ਜਾ ਕੇ ਸ਼ਿਕਾਇਤ ਦਾ ਮੌਕਾ ਦਿੰਦੀ, ਮੈਂ ਸਾਰੇ ਕੰਮ ਕਰ ਲਿਆ ਕਰੂੰਗੀ। ਕੰਮ ਦੀ ਕਿਹੜੀ ਗੱਲ ਵਾ, ਕੰਮ ਤੇ ਬੰਦਾ ਕਰ ਹੀ ਲੈਂਦਾ ਵਾ, ਇੱਜ਼ਤ ਤੇ ਹੋਵੇ ਬੰਦੇ ਦੀ। ਚੱਲ ਲੈ ਆਵਾਂ ਕੁੜੀ ਨੂੰ, ਟਾਈਮ ਤੇ ਵਾਹਵਾ ਹੀ ਹੋ ਗਿਆ।
ਕੀ ਬੰਦਾ ਕਰੇ ਯਾਰ, ਹੈਂ? ਅੱਜ ਨਿਆਣੇ ਦੀ ਦਾਦੀ ਵੀ ਹੈ ਨਹੀਂ ਇੱਥੇ, ਤੇ ਕੀ ਬੰਦਾ ਕਰੇ?
ਬੜੇ ਮਾੜੇ ਹਾਲਾਤ ਆ, ਚਲੋ ਕੋਈ ਨਹੀਂ। ਅਜੇ ਤੜਕਾ ਲੱਗਣ ਵਾਲਾ ਈ ਓ, ਸਾਗ ਦੇ ਗਈ ਸੀ ਰਮਨ, ਉਹ ਵੀ ਅਜੇ ਆਹ ਕੰਮ ਸਾਰਾ ਸਿਰ ਤੇ ਪਿਆ ਈ ਓ, ਕੀ ਬੰਦਾ ਕਰੇ।
ਪਾਪਾ, ਤੁਸੀਂ ਰੋਟੀਆਂ ਲਾਉਣ ਡੇ, ਦਾਦੀ ਕਿੱਥੇ ਗਏ ਆ?
ਉਹ ਪੁੱਤ, ਦਾਦੀ ਤੇਰੀ ਚਲ ਗਈ ਆ ਤੇਰੀ ਭੂਆ ਕੋਲ ਅੱਜ।
ਅੱਛਾ।
ਤੇ ਦਵਾਈ ਲੈਣ ਗਏ ਤੇ ਉਧਰ ਨੂੰ ਚਲ ਗਏ ਆ।
ਤੇ ਭੂਆ ਨੂੰ ਨਹੀਂ ਪਤਾ ਕਿ ਰੋਟੀਆਂ ਲਾਉਣ ਵਾਲਾ ਹੈ ਨਹੀਂ ਉਹਨਾਂ ਘਰ ਕੋਈ?
ਹੈਂ? ਉਹ ਯਾਰ, ਕੀ ਬੰਦਾ ਕਰੇ ਹੁਣ, ਮੇਰੀ ਮਾਂ ਵਾ, ਮੈਂ ਕੀ ਕਹਿ ਸਕਦਾ ਵਾਂ, ਠੀਕ ਨਹੀਂ? ਉਹਨੇ ਕਹਿਣਾ ਵੀ ਆਉਣ ਜਾਣ ਤੋਂ ਵੀ ਡੱਕਣ ਲੱਗ ਪਿਆ ਵਾ।
ਉਹ ਚਲੋ, ਉਹ ਤੇ ਨਹੀਂ ਗੱਲ।
ਆਹੋ।
ਤੇ ਹੱਥ ਵਟਾ ਦਾਂ ਮਾੜਾ ਜਿਹਾ?
ਉਹ ਚੱਲ ਕੋਈ ਗੱਲ ਨਹੀਂ ਪੁੱਤ, ਹੱਥ ਵਟਾਇਆ ਹੀ ਜਾਣਾ, ਕੋਈ ਗੱਲ ਨਹੀਂ।
ਸਾਗ ਤੜਕ ਲਿਆ ਕਿ ਨਹੀਂ ਅਜੇ?
ਉਹ ਸਾਗ ਤੜਕਣਾ, ਹਾਂ ਵੇ ਕੱਟ ਕੇ ਰੱਖਿਆ ਜੀ ਸਾਰਾ।
ਚਲੋ ਕੋਈ ਨਹੀਂ, ਮੈਂ ਕਰ ਦਿੰਦਾ ਨਾਲ ਹੋ ਕੇ। ਮੈਂ ਕਹਿਣ ਡਿਆ ਵਾਂ, ਆਹ ਕੰਮ ਆਪਾਂ ਛੱਡੀਏ ਤੇ ਕੰਮ ਵਾਲੀ ਇੱਕ ਲੈ ਆਈਏ।
ਹਾਂ।
ਸਵੇਰ ਦੀਆਂ ਰੋਟੀਆਂ ਤੇ ਸ਼ਾਮ ਦੀਆਂ ਰੋਟੀਆਂ ਦਾ ਦੱਸ ਨਾ।
ਉਹ ਚੱਲ ਕੋਈ ਨਹੀਂ ਪੁੱਤ, ਮਾੜਾ ਚੰਗਾ ਡੰਗਰ ਨਿਕਲਦਾ ਜਾਣ ਡਿਆ, ਕੋਈ ਗੱਲ ਨਹੀਂ।
ਹਾਂਜੀ।
ਆਹੋ।
ਚਲੋ ਕੋਈ ਨਹੀਂ। ਸਾਇਰਸ ਕਿੱਥੇ ਗਿਆ ਵਾ?
ਹੈਂ?
ਸਾਇਰਸ।
ਸਾਇਰਸ ਵੀ ਇੱਥੇ ਹੋਣਾ ਕਿਤੇ।
ਉਹ ਲੱਭਾ ਹੀ ਨਹੀਂ।
ਹੈਂ? ਉਹ ਇੱਥੇ ਇੱਕ ਮੁੰਡਾ ਖਲੋਤਾ ਸੀ ਬਾਹਰ, ਉਹਦੇ ਲਾਗੇ ਚਲ ਗਿਆ ਹੋਣਾ ਕਿਤੇ ਗਾਂਹ ਪਿਛਾਂਹ ਮਾੜਾ ਮੋਟਾ।
ਠੀਕ ਠੀਕ।
ਠੀਕ ਨਹੀਂ?
ਹਾਂਜੀ।
ਉਹ ਤੜਕਾ ਮੈਂ ਲਾ ਦੇਣਾ ਵਾ। ਤੇ ਜਾ, ਜਾ ਕੇ ਨਾ ਮੂੰਹ ਹੱਥ ਧੋ ਕੇ ਰਜਾਈ 'ਚ ਬਹਿ। ਹੈਂ? ਉਹ ਚੱਲ ਕੋਈ ਨਹੀਂ, ਜਿੱਥੇ ਮੈਂ ਇੰਨਾ ਕਰ ਲਿਆ ਤੇ ਕੋਈ ਗੱਲ ਨਹੀਂ ਗੀ।
ਤੁਸੀਂ ਤੇ ਰੋਟੀਆਂ ਸੜੀਆਂ ਲਾਈ ਆਂਡੇ।
ਉਹ ਪੁੱਤ, ਕੀ ਕਰੀਏ ਫਿਰ, ਮੈਂ ਕਿਹੜਾ ਰੋਟੀਆਂ ਲਾਉਂਦਾ ਰਿਹਾ ਸ਼ੁਰੂ ਤੋਂ, ਠੀਕ ਨਹੀਂ? ਅੱਗੇ ਤੁਹਾਡੀ ਮਾਂ ਹੈਗੀ, ਸਾਰਾ ਕੰਮ ਕਰਦੀ ਸੀ।
ਚਲੋ ਕੋਈ ਨਹੀਂ, ਮੈਂ
ਤੇ ਕੋਈ ਗੱਲ ਨਹੀਂ, ਅਜੇ ਤੁਹਾਡੀ ਦਾਦੀ ਉਧਰ ਨੂੰ ਚਲ ਗਈ ਹੈ ਨਾ, ਤੇ ਪੁੱਤ ਤਾਂ ਕਰਕੇ ਇਸ ਤਰ੍ਹਾਂ ਵਾ, ਕੋਈ ਗੱਲ ਨਹੀਂ, ਟਾਈਮ ਕੱਢ ਹੀ ਹੁੰਦਾ ਔਖਾ ਸੌਖਾ।
ਹੋ ਲਿਆ ਫਿਰ?
ਆਹੋ, ਬਹਿ ਜਾ।
ਉਹ ਮੈਂ ਗੱਲ ਕਰਨੀ ਇੱਕ।
ਹਾਂ, ਦੱਸ।
ਉਹ ਪਾਪਾ ਡੇ ਸੀ ਰੋਟੀਆਂ ਲਾਉਣ।
ਹੁਣ?
ਆਹੋ।
ਦਾਦੀ ਕਿੱਥੇ ਆ?
ਉਹ ਦਾਦੀ ਤੇ ਗਈ ਸੀ ਦਵਾਈ ਲੈਣ।
ਅੱਛਾ।
ਤੇ ਭੂਆ ਕਿਤੇ ਨਾਲ ਹੀ ਲੈ ਗਏ ਉਹਨਾਂ ਨੂੰ। ਹੁਣ ਕੀ ਪਤਾ ਇੱਕ ਦਿਨ ਰਹਿਣਾ ਕਿ ਦੋ ਦਿਨ ਰਹਿਣਾ ਵਾ।
ਉਹ ਚੱਲ ਯਾਰ, ਦਾਦੀ ਨੂੰ ਰਹਿਣ ਦੇ ਭੂਆ ਕੋਲ, ਮਨ ਹੋਰ ਦਾ ਹੋਰ ਹੋ ਜਾਂਦਾ ਬੰਦੇ ਦਾ।
ਤੇ ਯਾਰ, ਭੂਆ ਨੂੰ ਨਹੀਂ ਪਤਾ ਕਿ ਇਹਨਾਂ ਦੇ ਘਰ ਰੋਟੀਆਂ ਲਾਉਣ ਵਾਲਾ ਵੀ ਕੋਈ ਹੈ ਨਹੀਂ ਆ। ਚੱਲ ਫਿਰ ਵੀ ਆਸਰਾ ਹੁੰਦਾ ਲਾਗੇ।
ਉਹ ਯਾਰ, ਦਾਦੀ ਜੀ ਕਿਹੜਾ ਅੱਗੇ ਕੋਈ ਹੈਗਾ ਵਾ, ਹੈਂ? ਮਸਾਂ ਦਾਦੀ ਕੰਮ ਕਰਦੀ ਹੈ, ਦੋ ਦਿਨ ਰੈਸਟ ਕਰ ਲੈਂਦੇ, ਕੋਈ ਗੱਲ ਨਹੀਂ। ਜੇ ਫੋਨ ਕਰਤਾ ਨਾ ਮਗਰ, ਤੇ ਉਹਨਾਂ ਕਹਿਣਾ ਹਾਲੇ ਸਾਰਾ ਕੰਮ ਇੱਕੋ
ਮੈਂ ਤੇ ਕਹਿਣਾ ਕਿ ਕੰਮ ਵਾਲੀ ਇੱਕ ਲੈ ਆਈਏ, ਰੋਟੀ ਤੇ ਇੱਕ ਸਵੇਰੇ ਖਾਣੀ ਹੁੰਦੀ, ਇੱਕ ਰਾਤ ਨੂੰ ਖਾਣੀ ਹੁੰਦੀ ਬਸ।
ਉਹ ਯਾਰ, ਕੰਮ ਵਾਲੀਆਂ ਨਹੀਂ ਉੱਥੇ ਚੰਗੀਆਂ ਲੱਗਦੀਆਂ ਘਰ, ਹੈਂ? ਐਵੇਂ ਕੀ ਪਤਾ ਕੀ ਦਾ ਕੀ ਹੋਵੇ, ਉਹੀ ਗੱਲ ਫਿਰ। ਮਨ ਜਿਹਾ ਆਪਣਾ ਨਹੀਂ ਕਰਦਾ ਯਾਰ ਕਿਸੇ ਕੋਲ ਰੋਟੀ ਖਾਣ ਨੂੰ।
ਹੁਣ ਚਾਚੀ ਹੋਣੀ ਆ, ਠੇਕਾ ਥੋੜੀ ਲਿਆ ਇਹਨਾਂ ਨੇ ਹੁਣ ਸਾਡੀਆਂ ਰੋਟੀਆਂ ਦਾ।
ਓ ਯਾਰ ਮੇਰੀ ਗੱਲ ਸੁਣ, ਦੋ ਦੋ ਤੇ ਆਪਾਂ ਰੋਟੀਆਂ ਖਾਣੀਆਂ ਹੁੰਦੀਆਂ ਵਾ। ਤੇ ਰਮਾਨ ਨਾਲ ਲਾ ਲਿਆ ਕਰੀਏ ਦੋ ਟਾਈਮ, ਕੁਛ ਨਹੀਂ ਹੁੰਦਾ।
ਉਹ ਤੇ ਚੱਲ ਕੋਈ ਨਹੀਂ, ਮੈਨੂੰ ਇਹ ਬਾਪੂ ਕਿਤੇ ਹੱਥ ਸਾੜ ਕੇ ਨਾ ਬਹਿ ਜੇ ਆਪਣਾ।
ਉਹ ਨਹੀਂ ਸੜਦੇ ਹੱਥ ਕਿਤੇ, ਕੋਈ ਗੱਲ ਨਹੀਂ। ਐਦਾਂ ਕਰਨਾ, ਜਾਂ ਤੜਕਾ ਤੁੜਕਾ ਲਵਾ ਦੇਣਾ ਤੂੰ ਕਿ ਮੈਂ ਜਾਵਾਂ?
ਮੈਂ ਤੇ ਗਿਆ ਸੀ।
ਹਾਂ।
ਆਂਹਦੇ ਨਹੀਂ, ਮੈਂ ਆਪੇ ਲਾ ਲੈਣਾ, ਤੂੰ ਹੱਥ ਧੋ ਕੇ ਬਹਿ ਕੇ ਤੇ ਰੋਟੀ ਮੈਂ ਪਾ ਦਿੰਦਾ।
ਅੱਛਾ।
ਖਾ ਲਾ, ਤੇ ਨਾਲ ਤੇਰੇ ਵੱਲੋਂ ਕਿ ਉਹਨੂੰ ਵੀ ਕਹਿ ਦੀਂ ਮੂੰਹ ਹੱਥ ਧੋ ਲੇ।
ਐਦਾਂ ਕਰੋ, ਰੋਟੀ ਇਕੱਠੇ ਖਾ ਲਈਏ ਸਾਰੇ। ਪਾਪਾ ਨੇ ਕਿਹਾ ਰੋਟੀਆਂ ਸਾਰੀਆਂ ਲਾ ਲਾ ਤੇ ਇਕੱਠੇ ਖਾ ਲੈਂਦੇ ਬਹਿ ਕੇ।
ਆਹੋ।
ਠੀਕ ਹੈ ਨਾ?
ਪਰ ਉਦਾਂ ਵੇਖ ਲਾ, ਅੱਜ ਮਾਂ ਹੁੰਦੀ ਤੇ ਆਹ ਦਿਨ ਨਾ ਵੇਖਣੇ ਪੈਂਦੇ ਸਾਨੂੰ।
ਉਹ ਯਾਰ ਉਹਦੇ ਹੁਣ ਉਹ ਦਿਨ ਕਿੱਥੋਂ ਲੈ ਆਈਏ? ਬੈਠੇ ਬਿਠਾਇਆ ਸਭ ਕੁਝ ਮਿਲ ਜਾਂਦਾ ਸੀਗਾ, ਕੱਪੜੇ ਲੀੜਾ ਧੁੱਪ ਕੇ ਮਿਲਦਾ ਸੀਗਾ, ਹੈਂ। ਸਭ ਤੋਂ ਵੱਡੀ ਗੱਲ ਇਹ ਵੀ ਗੱਲ ਨਹੀਂ ਕੋਈ, ਸਭ ਤੋਂ ਵੱਡੀ ਗੱਲ ਮਾਂ ਸਾਡੇ ਕੋਲ ਸੀ।
ਤੂੰ ਤੇ ਚਾਚੇ ਹੋਣਾਂ ਘਰ ਗਿਆ ਸੀ, ਚਾਚੇ ਹੋਣੀ ਕਹਿੰਦੇ ਸੀ ਤੁਹਾਨੂੰ?
ਉਹ ਯਾਰ ਚਾਚੀ ਨੇ ਕੀ ਕਹਿਣਾ ਵਾ? ਹਾਂ। ਚਾਚੀ ਕਹਿੰਦੀ ਵੀ ਤੇਰੇ ਪਿਓ ਦਾ ਵਿਆਹ ਕਰ ਦਈਏ।
ਇਹ ਨਾ ਜਿੰਨੇ ਵੀ ਹੈਗੇ ਆ ਨਾ ਜਿੰਨੇ ਜੀ, ਸਾਰੇ ਇਹੀ ਗੱਲ ਦੇ ਪਿੱਛੇ ਪੈ ਗਏ ਆ।
ਉਹਦੇ ਕੰਮ ਇੰਨਾ ਹੀ ਕਰਨਾ।
ਹੁਣ ਕੀ ਪਤਾ ਅਗਲੇ ਬੰਦੇ ਕਿੱਦਾਂ ਦੇ, ਕਿੱਦਾਂ ਦੇ ਨਹੀਂ, ਕਿੱਦਾਂ ਦੇ ਆਏ ਨੇ।
ਉਹ ਚਾਚੀ ਕਹਿੰਦੀ ਮੇਰੀ ਰਿਸ਼ਤੇਦਾਰੀ 'ਚ ਵਾ।
ਅੱਛਾ।
ਤੇ ਉਹਦਾ ਛੱਡ ਛਡਾ ਹੋਇਆ ਵਾ, ਐਦਾਂ ਉਦਾਂ। ਮੈਂ ਕਿਹਾ ਚੱਲ ਕੋਈ ਨਹੀਂ, ਵੇਖ ਲਓ ਤੁਸੀਂ ਸਿਆਣੇ।
ਕੋਈ ਕਮੀ ਹੋਊਗੀ ਤੇ ਫੇਰ ਹੀ ਛੱਡ ਛਡਾ ਹੋਇਆ ਵਾ।
ਤੇ ਅਮਲੀ ਸੀ ਪਹਿਲਾਂ ਬੰਦਾ ਯਾਰ।
ਅੱਛਾ।
ਆਹੋ। ਉਹ ਯਾਰ ਸਾਨੂੰ ਉਹਨਾਂ ਗੱਲਾਂ ਨਹੀਂ ਹੁੰਦੇ, ਸਾਨੂੰ ਬਸ ਇਹੋ ਵੀ ਰੋਟੀ ਪਾਣੀ ਮਿਲ ਜਾਇਆ ਕਰਨਾ ਵਾ। ਤੇ ਬਾਕੀ ਮੈਂ ਇੱਕ ਗੱਲ ਸਮਝਾ ਦਿੱਤੀ ਦਾਦੀ ਨੂੰ, ਮੈਂ ਕਿਹਾ ਜੇ ਤੂੰ ਕਹਵੇ ਨਾ ਵੀ ਤੂੰ ਮਾਂ ਮੂੰਹ ਕਹੋ, ਉਹ ਨਹੀਂ ਅਸੀਂ ਕੰਮ ਕਰਨੇ। ਸਿੱਧੀ ਪਤਲੀ ਗੱਲ ਹੀ ਆਹੋ, ਜਿਹੜੀ ਮਾਂ ਸਾਡੀ ਹੈਗੀ ਨਾ, ਉਹ ਹੀ ਰਹਿਣੀ ਸਾਰੀ ਉਮਰ।
ਇੱਕੋ ਰਹਿਣੀ ਆ। ਹੁਣ ਨਹੀਂ ਮਾਂ।
ਠੀਕ ਵਾ ਨਾ, ਮਾਂ ਨਹੀਂ ਕੋਈ ਚੇਂਜ ਹੋਣ ਦੇਣੀ। ਤੇ ਉਹ ਜੇ ਗੱਲ ਵੱਖਰੀ ਆ, ਰੋਟੀ ਪਾਣੀ ਲਾਹੁਣ ਵਾਸਤੇ ਜੇ ਕੋਈ ਤੁਸੀਂ ਵਿਆਹ ਕਰਨਾ, ਜੋ ਕਰਨਾ ਕਰਕੇ ਤੇ ਲੈ ਆਓ।
ਪਰ ਯਾਰ ਵਿੱਚੋਂ ਮੇਰਾ ਫੇਰ ਦਿਲ ਨਹੀਂ ਮੰਨਦਾ।
ਉਹ ਯਾਰ ਮੈਂ ਵੀ ਦਿਲ ਤੇ ਪੱਥਰ ਰੱਖ ਕੇ ਕੰਮ ਕਰਨ ਡਿਆ ਵਾਂ, ਮੇਰਾ ਕਿਹੜਾ ਦਿਲ ਕਰਨ ਡਿਆ ਵਾ।
ਚੱਲ ਹੁਣ ਕੀ ਕਰ ਸਕਦੇ ਆ, ਉਹ ਸਮਾਂ ਹੀ ਏਦਾਂ ਦਾ ਵਾ।
ਜਦੋਂ ਸਮਾਂ ਮਾੜਾ ਪੈ ਜਾਏ ਤੇ ਫਿਰ ਇਹੋ ਕੁ ਹੁੰਦਾ ਹੁੰਦਾ ਉਹਦੇ।
ਅਸੀਂ ਕੀ ਲੈਣਾ ਵਾ, ਸਾਨੂੰ ਤੇ ਆਪਣੇ ਬਾਪੂ ਵੱਲ ਵੇਖਣ ਡਿਆ ਮੈਂ।
ਉਹ ਯਾਰ ਗੱਲ ਪਤਾ ਕੀ ਆ, ਅਸੀਂ ਕੱਲ੍ਹ ਨੂੰ ਚੱਲ ਜਾਣਾ ਬਾਹਰ।
ਹਾਂ।
ਤੇ ਪਿਓ ਨੂੰ ਤੇ ਮਗਰੋਂ ਰੋਟੀ ਮਿਲਦੀ ਰਹੂਗੀ।
ਉਹ ਤੇ ਤੇਰੀ ਗੱਲ
ਮੁੜ ਕੇ ਸੱਦ ਲਾਂਗੇ, ਮੁੜ ਕੇ ਬਾਅਦ ਦੀ ਬਾਅਦ ਗੱਲ ਵੇਖੀ ਜਾਊਗੀ।
ਆਹੋ।
ਹੈ ਕਿ ਨਹੀਂ? ਇਹ ਤਾਂ ਨਾ ਭੁੱਖਾ ਰਹੂ ਵਿਚਾਰਾ ਕਿਸੇ ਗੱਲੋਂ। ਚੱਲ ਯਾਰ, ਤੂੰ ਏਦਾਂ ਕਰ, ਲਾ ਲਾ ਬੂਟ ਤੇ ਉੱਤੇ ਹੋ ਜਾ। ਏਦਾਂ ਕਰ, ਮੈਂ ਰੋਟੀ ਪਾ ਕੇ ਲਿਆਉਣਾ, ਠੀਕ ਆ? ਤੂੰ ਹੋ ਜਾ ਉੱਤੇ ਮੇਰਾ ਵੀਰ।
ਲੈ ਤੜਕਾ ਲਾਉਣ ਤੇ ਨਾਲ ਹੋ ਜਾ।
ਚੱਲ ਮੈਂ ਜਾਂਦਾ, ਤੂੰ ਬਹਿ ਇੱਥੇ। ਚੰਗਾ।
ਅੱਜ ਮਾਂ ਹੁੰਦੀ ਤੇ ਰੋਟੀ ਸਾਨੂੰ ਬੈੱਡ ਤੇ ਮਿਲਣੀ ਗਰਮ ਗਰਮ। ਚਲੋ ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ।
ਚੱਲ ਯਾਰ, ਤੜਕਾ ਲਾ ਕੇ ਨਾ ਨਿਆਣਿਆਂ ਨੂੰ ਰੋਟੀ ਖਵਾਲਾਂ ਪਹਿਲੋਂ। ਫਿਰ ਮੈਂ ਦਾਦੀ ਨੂੰ ਕਰੂੰਗਾ ਫੋਨ ਵੀ ਆ ਜੀਂ, ਛੇਤੀ ਆ ਜੀਂ, ਬਹੁਤੇ ਦੇਰ ਨਾ ਰਹੀਂ, ਹੈਂ?
ਇਹ ਤੜਕਾ ਲਾਉਣਾ?
ਓਏ ਆਹੋ ਪੁੱਤ, ਕੀ ਕਰਨਾ ਫਿਰ?
ਅੱਛਾ, ਅੱਛਾ। ਤੇ ਮੈਂ ਕਿਹਾ ਚਾਚੇ ਹੋਣੀ ਕੀ ਗੱਲਾਂ ਕਰਨ ਡਏ ਆ?
ਓ ਯਾਰ, ਚਾਚੇ ਹੋਣੀ ਵੀ ਉਹੋ ਗੱਲਾਂ। ਆਊਂ ਮੈਂ ਜਾਊਂਗਾ, ਰੋਟੀ ਦਾ ਔਖਾ ਵਾ, ਸੌਖਾ ਵਾ, ਕੀ ਕਰਨਾ ਫਿਰ?
ਮੈਂ ਪਤਾ ਕੀ ਆ?
ਹੈਂ?
ਚਾਚੀ ਨੇ ਦੇਤਾ ਵਾ ਜਵਾਬ ਰੋਟੀ ਤੋਂ।
ਹਾਂ।
ਠੀਕ ਆ ਨਾ?
ਅੱਛਾ।
ਤੇ ਜਿਹੜਾ ਕੰਮ ਉਹ ਆਂਹਦੇ ਆ ਨਾ, ਚੁੱਪ ਕਰਕੇ ਕਰ ਲਓ ਬਸ।
ਹਾਂ। ਹੈਂ?
ਠੀਕ ਆ, ਇਹੋ ਤੁਹਾਡੀ ਭਲਾਈ ਆ ਪਾਪਾ।
ਮੇਰੀ ਪੁੱਤ ਗੱਲ ਸੁਣ, ਜੇ ਦੱਸਾਂ ਗੱਲ ਕੀ ਆ, ਜੇ ਤੇ ਕੰਮ ਹੋ ਜੇ ਵਧੀਆ, ਫੇਰ ਸਾਰਿਆਂ ਕਹਿਣਾ ਵੀ ਠੀਕ ਆ, ਤੇ ਜੇ ਕਿਤੇ ਗੰਦ ਪੱਲੇ ਪੈ ਗਿਆ ਤੇ ਕੀ ਪੁੱਤ ਕਰਾਂਗੇ? ਹੁਣ ਤੇਰੇ ਮਾਂ ਨਾਲ ਰੋਟੀ ਖਾਣ ਡਏ, ਵਿੰਗੀਆਂ ਟੇਢੀਆਂ ਲਾਹ ਕੇ ਖਾ ਲਈ ਦੀ ਆ ਹੁਣ, ਤੇ ਮੁੜ ਕੇ ਤੈਨੂੰ ਪਤਾ ਬੜੀ ਦੂਰ ਚੱਲ ਜਾਂਦਾ ਕੰਮ।
ਮੈਂ ਤੇ ਬਥੇਰਾ ਡੱਕਿਆ ਵਾ।
ਹੈਂ?
ਪਰ ਉਹ ਨਹੀਂ ਮੰਨਣ ਡਏ, ਨਾ ਦਾਦੀ ਡਲਦੀ ਆ। ਉਹ ਭੂਆ ਗਈ ਆ, ਭੂਆ ਨੇ ਕੀ ਪਤਾ ਕੀ ਸਿਖਾ ਕੇ ਘੱਲ ਦੇਣਾ ਵਾ। ਠੀਕ ਹੈ ਨਾ?
ਓਏ ਆਹੋ, ਗੱਲ ਤੇ ਤੇਰੀ ਠੀਕ ਵਾ।
ਪਰ ਸਾਨੂੰ ਰੋਟੀ ਨਾਲ ਹੀ ਰੋਟੀ ਮਿਲਦੀ ਜਾਵੇ ਬਸ, ਅਸੀਂ ਹੋਰ ਕੀ ਕਹਿਣ ਡਏ ਆ।
ਓ ਯਾਰ, ਮੇਰਾ ਸਿਆਸਤ ਦੱਸਾਂ ਗੱਲ ਕੀ ਆ ਪੁੱਤ, ਮੇਰਾ ਨੀ ਗਾ ਦਿਲ ਕਰਦਾ ਇਹ ਕੰਮ ਕਰਨ ਨੂੰ, ਤੁਸੀਂ ਮੇਰੇ ਹਾਣ ਹੋਏ ਜੇ, ਠੀਕ ਨੀ?
ਓਏ ਆਹੋ।
ਤੇ ਪਰ ਇਹ ਗੱਲ ਹੈਗੀ ਆ ਵੀ ਲੋਕਾਂ ਗੱਲਾਂ ਵੀ ਕਰਨੀਆਂ, ਸਾਰੇ ਕੰਮ ਹੋਣੇ।
ਉਹ ਗੱਲ ਪਤਾ ਕੀ ਆ? ਕੱਲ ਨੂੰ ਅਸੀਂ ਚੱਲ ਜਾਣਾ ਬਾਹਰ।
ਆਹੋ।
ਤੁਸੀਂ ਇੱਥੇ ਇਕੱਲੇ ਰਹਿ ਜਾਣਾ ਵਾ, ਤੁਹਾਡਾ ਰੋਟੀ ਪਾਣੀ ਤੁਰਿਆ ਰਹੂਗਾ ਮਗਰੋਂ।
ਇਹ ਗੱਲ ਆ ਜੇ ਪੁੱਤ, ਜੇ ਤੁਸੀਂ ਦੋਵੇਂ ਭਰਾ ਸਹਿਮਤ ਜੇ ਨਾ, ਤੇ ਫੇਰ ਤੁਹਾਡੀ ਸਹਿਮਤੀ ਦੇ ਨਾਲ ਮੇਰੀ ਸਹਿਮਤੀ ਆ, ਠੀਕ ਨੀ? ਕੱਲ ਨੂੰ ਮੈਂ ਆਪਣੇ ਘਰ ਕਲੇਸ਼ ਨਹੀਂ ਪਾਉਣਾ ਚਾਹੁੰਦਾ।
ਪਾਪਾ, ਸਹਿਮਤ ਤਾਂ ਅਸੀਂ ਕਾਹਦੇ ਆ?
ਹੈਂ?
ਮਜਬੂਰੀ ਆ, ਕੀ ਕਰਨਾ ਹੁਣ? ਤੁਸੀਂ ਦੱਸ ਦਿਓ ਹੁਣ।
ਗੱਲ ਤੇ ਤੇਰੀ ਠੀਕ ਆ, ਉਹ ਵੀ ਮੈਨੂੰ ਇਸੇ ਇੱਕ ਗੱਲ ਮੈਂ ਸੱਦਿਆ ਸੀ ਉਹਨੇ, ਸੋਨੂ ਨੇ ਮੈਨੂੰ।
ਅੱਛਾ।
ਬਲਜਿੰਦਰ ਨੇ।
ਅੱਛਾ।
ਤੇ ਕਹਿਣ ਡਿਆ ਸੀ ਵੀ ਕੋਈ ਕੰਮ ਆ ਤੇ ਆਈਂ ਮੇਰੇ ਕੋਲ।
ਅੱਛਾ।
ਤੇ ਉਹ ਵੀ ਗੱਲ ਇਹੋ ਕਰੀ ਜਾਣ ਡਿਆ ਵੀ ਜ਼ਿੰਦਗੀ ਬੜੀ ਲੰਮੀ ਆ, ਆਊਂ ਆ ਜਾਊਂ ਆ। ਤੇ ਪਰ ਮੈਂ ਕਿਹਾ ਚੱਲ ਯਾਰ, ਹੁਣ ਜ਼ਿੰਦਗੀ ਕੀ, ਕੀ ਬੰਦਾ ਕਰੇ, ਮੈਂ ਤੇ ਨਾ ਸਾਰੇ ਪਾਸੇ ਲੱਕੋਂ ਫਾਹੇ ਆਇਆ ਵਾਂ, ਠੀਕ ਨੀ?
ਓਏ ਆਹੋ, ਇਹ ਗੱਲ ਵਾ ਨਾ।
ਤੇ ਕਰੀਦਾ ਤੇ ਚੰਗੇ ਨੂੰ ਆ, ਹੈਂ? ਅੱਗੇ ਤੁਹਾਡੀ ਮਾਂ ਹੁੰਦੀ ਤੇ ਸਾਨੂੰ ਨਾ ਲੀੜੇ ਧੋਣ ਦਾ, ਨਾ ਰੋਟੀ ਦਾ, ਨਾ ਲੈਣਾ ਨਾ ਦੇਣਾ, ਹੈਂ?
ਸਾਨੂੰ ਕਿਸੇ ਕੰਮ ਦਾ ਚੇਤਾ ਨਹੀਂ ਹੁੰਦਾ।
ਉਹੋ ਤੇ ਗੱਲ ਵਾ।
ਉਹ ਕਰਨ ਵਾਲਾ ਵੀ
ਤੇ ਜੇ ਪੁੱਤ ਹੁਣ ਮੈਨੂੰ ਤੇ ਆਹ ਗੱਲਾਂ ਥੋੜਾ ਡਰ ਲੱਗਦਾ, ਹੋਰ ਗੱਲ ਕੋਈ ਨਹੀਂ, ਹੈਂ?
ਉਹ ਡੈਡੀ
ਅੱਧੀ ਕੁ ਮੇਰੀ ਲੰਘ ਗਈ ਪੁੱਤ, ਅੱਧੀ ਪੁੱਤਰ ਲੰਘ ਲੁੰਘ ਜਾਣੀ ਆ, ਹੈਂ?
ਉਹ ਚਲੋ, ਤੁਸੀਂ ਆਪਣੇ ਮਨ ਨਾਲ ਸਲਾਹ ਕਰਕੇ ਨਾ ਤੇ ਮੈਨੂੰ ਦੱਸ ਦਿਓ ਜਿੱਦਾਂ ਵੀ ਕਰਨੀ ਹੈ।
ਹੈਂ? ਪਰ ਇੱਕ ਗੱਲ ਹੈਗੀ ਪੁੱਤ।
ਕੀ ਕਰੀਏ?
ਮੈਂ ਦੱਸਾਂ ਕੀ ਗੱਲ ਵਾ?
ਹਾਂਜੀ, ਹਾਂਜੀ।
ਮੈਂ ਆਪਣੇ ਘਰ ਕਲੇਸ਼ ਪਾ ਕੇ ਨਾ ਇਹੋ ਜਿਹਾ ਕੰਮ ਸਟੈਪ ਨਹੀਂ ਚੁੱਕਣਾ ਚਾਹੁੰਦਾ, ਠੀਕ ਨੀ? ਤੁਹਾਡੇ ਕਰਕੇ ਸਭ ਕੁਝ ਕਰਨਾ ਵਾ, ਠੀਕ ਨੀ? ਇੱਥੇ ਹੱਥ ਲਾਉਂਦੇ ਫਿਰਦੇ ਆ, ਵੇਖ ਲਾ।
ਸਹੀ ਗੱਲ ਵਾ।
ਠੀਕ ਨੀ?
ਹਾਂਜੀ, ਹਾਂਜੀ।
ਤੇ ਜੇ ਕੱਲ ਨੂੰ ਕੋਈ ਇਹਦਾ ਰਿਸ਼ਤੇਦਾਰ ਆ ਜੇ, ਅਸੀਂ ਇੱਥੇ ਰੋਟੀਆਂ ਲਾਹੁੰਦੇ ਫਿਰੀਏ ਤੇ ਉਹਨੇ ਬਹਿ ਖਲੋ ਕੇ ਚੋਰ ਆਪੇ ਘਰੋਂ ਨਿਕਲ ਜਾਣਾ। ਤੇ ਇਹਨਾਂ ਦਾ ਆਪਣਾ ਹੀ ਮਾੜਾ ਹਾਲ ਆ ਤੇ ਇੱਥੇ ਖਾਣਾ ਕੀ ਹੈ?
ਆਹੋ, ਚਲੋ ਕੋਈ ਗੱਲ
ਠੀਕ ਨੀ? ਚਲੋ ਫਿਰ ਜੇ ਤੁਸੀਂ ਕਹਿੰਦੇ ਮਾੜਾ ਚੰਗਾ ਫਿਰ ਕਰ ਲੈਂਦੇ ਆ।
ਓਏ ਆਹੋ, ਚਲੋ। ਹੈਂ? ਅੱਜ ਨਹੀਂ ਕੱਲ ਕੋਈ ਨਾ ਕਰਨਾ ਪੈਣਾ।
ਉਹੋ ਤੇ ਗੱਲ ਵਾ ਨਾ ਪੁੱਤ, ਇਹ ਬੜੇ ਲੰਮੇ ਕੰਮ ਆ, ਜੇ ਇਹ ਹੁੰਦਾ ਨਾ ਕੋਈ ਦਿਹਾੜੀ ਡੰਗ ਦਾ ਕੰਮ, ਫਿਰ ਤੇ ਗੱਲ ਕੋਈ ਨਹੀਂ। ਸਾਰੇ ਜਣੇ ਇਹੋ ਹੀ ਕਹਿੰਦੇ, ਰਿਸ਼ਤੇਦਾਰ ਵੀ ਇਹੋ ਕਹੀ ਜਾਂਦੇ ਆ, ਮੈਂ ਤੇ ਕਦੀ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ। ਠੀਕ ਨੀ? ਸਾਰੇ ਬੰਦੇ ਇਹੋ ਕਹਿੰਦੇ ਨੇ ਉਹ ਕਰ ਲਾ, ਫਲਾਣੇ ਨੇ ਕੀਤਾ ਵਾ, ਉਹ ਵੀ ਬੜਾ ਵਧੀਆ ਵਾ, ਢੀਂਗਰੇ ਨੇ ਕੀਤਾ, ਉਹ ਵੀ ਬੜਾ ਵਧੀਆ ਵਾ। ਤੇ ਪਰ ਮੇਰਾ ਮਨ ਨਹੀਂ ਮੰਨਦਾ, ਹੈਂ।
ਉਹ ਚਲੋ ਪਾਪਾ, ਕੋਈ ਗੱਲ ਨਹੀਂ, ਜੋ ਹੈਗਾ ਜ਼ਿੰਦਗੀ ਹੁਣ ਮਾੜੀ ਮੋਟੀ ਕੱਟਣੀ ਪੈਣੀ ਅੱਗੇ ਤੱਕ, ਚਲੋ ਕੋਈ ਨਹੀਂ।
ਉਹੋ ਤੇ ਗੱਲ ਵਾ। ਹਾਂ। ਚੱਲ ਕੋਈ ਨਹੀਂ ਪੁੱਤ।
ਲਾ ਲਓ ਤੁਸੀਂ ਤੜਕਾ।
ਆਹੋ, ਬਹਿ ਤੂੰ, ਮੈਂ ਰੋਟੀ ਲਿਆਉਣਾ, ਕੋਈ ਨਹੀਂ।
ਚਲੋ ਠੀਕ ਜੀ।
ਤੇ ਪਾਣੀ ਪੂਣੀ ਰੱਖ ਲਓ ਉੱਥੇ ਪਾ ਕੇ ਆਪੇ ਹੀ, ਹੈਂ, ਜੱਗ ਚ।
ਰੱਖ ਤਾ, ਓਕੇ।
ਹਾਂ।